ਲੈ ਮਿੱਤਰੋ, ਮੇਲੇ ਦੇ ਵਿੱਚ ਨਾ ਸਭ ਤੋਂ ਵੱਧ ਇਕੱਠ ਕਿੱਥੇ ਹੁੰਦਾ ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਜਿੱਥੇ ਕੋਈ ਐਸੀ ਚੀਜ਼ ਖੜੀ ਹੋਵੇ ਜਿਹੜੀ ਦਿਲ ਨੂੰ ਖਿੱਚਦੀ ਹੋਵੇ। ਅੱਜ ਨਾ ਰਾਜਸਥਾਨੀ ਐਗਰੀ ਵਰਕਸ ਵਾਲਿਆਂ ਦਾ ਬਣਾਇਆ ਹੋਇਆ ਟਰਾਲਾ ਨਾ ਭੁੱਚੋਂ ਮੰਡੀ ਤੇ ਮੇਲੇ ਦੇ ਉੱਪਰ ਆਇਆ ਹੋਇਆ, ਕਿਸਾਨ ਮੇਲੇ ਤੇ। ਬਾਈ ਲੱਖਾ ਆਪਣੇ ਨਾਲ, ਇਹਦੇ ਵਿੱਚ ਫੀਚਰ ਕਿਉਂ ਨੇ, ਕਿੰਨਾ ਇਕੱਠ ਕਿਉਂ ਕਰ ਰੱਖਿਆ, ਲੋਕਾਂ ਦਾ ਦਿਲ ਕਿਉਂ ਖਿੱਚੀ ਜਾਂਦਾ, ਸਾਰੀ ਜਾਣਕਾਰੀ ਲੈਣੇ ਆ। ਲੱਖੇ ਵੀਰੇ, ਮੈਨੂੰ ਐ ਦੱਸ ਪਹਿਲਾਂ ਤਾਂ ਇਹਦਾ ਸਾਈਜ਼ ਕੀ ਹੈ?
ਇਹਦਾ ਸਾਈਜ਼ ਵੀਰੇ ਚੌਵੀ ਫੁੱਟ ਲੰਬਾ ਹੈ, ਸਾਢੇ ਸੱਤ ਫੁੱਟ ਚੌੜਾ ਹੈ।
ਚੌਵੀ ਫੁੱਟ ਲੰਮਾ ਤੇ ਸਾਢੇ ਸੱਤ ਫੁੱਟ ਹੈਗਾ ਇਹ ਟਰਾਲਾ ਚੌੜਾ।
ਸਾਢੇ ਸੱਤ ਫੁੱਟ ਚੌੜਾ ਹੈ, ਚੌੜਾ ਜੀ।
ਇਹਨੂੰ ਬੈੱਡ ਕਿੰਨਾ ਉੱਚਾ ਲੱਗਿਆ ਹੋਇਆ ਬਾਈ?
ਬੈੱਡ ਤਿੰਨ ਫੁੱਟ ਉੱਚਾ ਲੱਗਿਆ ਹੋਇਆ।
ਤਿੰਨ ਫੁੱਟ ਉੱਚਾ ਬੈੱਡ ਹੈ ਤੇ ਇਹ ਇਹਨੂੰ ਲੱਗਿਆ ਹੋਇਆ ਮੰਜਾ ਹੈ ਰੈਸਟ ਕਰਨ ਵਾਸਤੇ।
ਹਾਂਜੀ, ਮੰਜਾ ਲੱਗਿਆ ਹੋਇਆ ਜੀ ਰੈਸਟ ਕਰਨ ਵਾਸਤੇ, ਰੋਟੀ ਪਾਣੀ ਖਾਣਾ, ਕੁਝ ਵੀ ਕਰਨਾ ਬੰਦੇ ਨੇ।
ਓਕੇ, ਠੀਕ ਹੈ। ਇਹ ਤਾਂ ਗੱਲ ਹੋ ਗਈ, ਚਲੋ ਜਿਵੇਂ ਸਾਈਜ਼ ਵੀ ਹਰ ਇੱਕ ਦਾ ਬਰਾਬਰ ਹੁੰਦਾ ਹੈ ਤੇ ਆਪਣਾ ਬੈੱਡ ਵੀ ਐਂ ਹੁੰਦਾ। ਇਹਦੇ ਵਿੱਚ ਫੀਚਰ ਕਿਹੜੇ ਕਿਹੜੇ ਨੇ ਮੈਨੂੰ ਉਹ ਦੱਸੋ, ਇਹ ਗੱਲਬਾਤ ਵੱਖਰੀ ਕੀ ਹੈ ਇਹਦੇ ਵਿੱਚ?
ਹਾਂਜੀ, ਫੀਚਰ ਤਾਂ ਵੀਰੇ ਇੱਕ ਇਹਦਾ ਹਿੱਸੇ ਡਬਲ ਹੈ, ਇਹਦੇ ਡਬਲ ਹਿੱਸਾ ਆ ਗਿਆ ਇਹਨੂੰ।
ਡਬਲ ਤਾਂ ਇਹਦੇ ਹਿੱਸਾ ਲੱਗਿਆ ਹੋਇਆ।
ਇਹਨੂੰ ਝੂਲਾ ਸਿਸਟਮ ਲੱਗਿਆ ਹੋਇਆ, ਝੂਲਾ ਸਿਸਟਮ ਵੀ ਲੱਗਿਆ ਹੋਇਆ।
ਹਾਂਜੀ, ਅੱਛਾ, ਝੂਲਾ ਸਿਸਟਮ ਲੱਗਿਆ ਹੋਇਆ। ਉਹ ਇਹਦਾ ਫਾਇਦਾ ਕੀ ਹੈ ਜੀ ਆਪਾਂ ਨੂੰ?
ਇਹਦਾ ਫਾਇਦਾ ਵੀ ਜਦੋਂ ਇਹ ਭਰਿਆ ਲੋਡ ਤੇ ਚੱਲਦਾ, ਜਦੋਂ ਆਪਾਂ ਹੰਪ ਟਪਾਉਣਾ ਜਾਂ ਕੋਈ ਉਖਲੀ ਟਪਾਉਣਾ, ਤਾਂ ਇਹ ਜਦੋਂ ਆਹ ਹਿੱਸਾ ਵਿੱਚ ਡਿੱਗਦਾ, ਉਹ ਤਾਂ ਉਹ ਤੇ ਵਜਨ ਆਉਂਦਾ।
ਹਾਂ ਹਾਂਜੀ ਜੀ, ਠੀਕ ਹੈ ਜੀ।
ਜਦੋਂ ਇਹ ਥੱਲੇ ਡਿੱਗਦਾ ਤਾਂ ਵੀ ਇਹ ਤੇ ਵਜਨ ਆਉਂਦਾ, ਇੱਕ ਤੇ ਵਜਨ ਆਉਂਦਾ, ਇਹਨਾਂ ਦੇ ਦੋਨਾਂ ਦੇ ਬਰਾਬਰ ਵਜਨ ਆਊਗਾ, ਬੈਲੈਂਸ ਬਣਾ ਕੇ ਚੱਲੂਗਾ, ਬੁੜਕਣ ਨਹੀਂ ਦਿੰਦਾ ਇਹ।
ਤਾਂ ਤਾਂ ਇਹ ਤੇ ਵਜਣਾ ਇਹਦਾ। ਓਕੇ, ਮਤਲਬ ਬੈਲੈਂਸ ਬਣਾ ਕੇ ਰੱਖਦਾ, ਬੁੜਕਣ ਨਹੀਂ ਦਿੰਦਾ।
ਤਾਂ ਮੰਨ ਲਓ ਵੀ
ਓਕੇ, ਜਿਵੇਂ ਟਰਾਲੀ ਇੱਕੋ ਲੱਖ ਹੰਪ ਨੂੰ ਟੱਪੇ ਨਾ ਉਹ ਭੜਕਾਉਂਦੀ ਹੈ, ਉਦਾਂ ਇਹ ਬੈਲੈਂਸ ਸਹੀ ਕਰ ਲੈਂਦਾ।
ਟਰਾਲੀ ਵੀ ਭੜਕਾਉਂਦੀ ਹੈ, ਟਰੈਕਟਰ ਨੂੰ ਵੀ ਜਾਂ ਤਾਂ ਟਿਊਬ ਬਣਦੀ ਹੈ ਜਾਂ ਉਹਦੀਆਂ ਹੁੱਕ ਦੀਆਂ ਕਿੱਲੀਆਂ ਬਣਦੀ ਹੈ।
ਓਕੇ, ਤੇ ਇਹ ਟਰਾਲੀ ਇਹ ਪੀਟੀਓ ਸਾਫਟ ਵਾਲੀ ਹੈ?
ਇਹ ਪੀਟੀਓ ਸ਼ਾਫਟ ਵਾਲੀ ਹੈ ਜੀ।
ਓਕੇ, ਤੇ ਆਹ ਧਰਮੇ ਦੇ ਪੀਟੀਓ ਸਾਫਟ ਲੱਗੀ ਹੋਈ ਹੈ। ਇਹਦਾ ਇਹ ਫਾਇਦਾ ਵੀ ਚਾਹੇ ਤੁਸੀਂ ਕੱਦੂ ਵਾਲੇ ਵਾਹਣ ਚ ਵਾੜ ਕੇ ਪੱਚੀ ਗੇਰਾ ਟਰੈਕਟਰ ਦੇ ਮਗਰ ਪਾ ਲਿਓ ਤੇ ਇਹਨੇ ਟੌਰ ਨਾਲ ਖਿੱਚ ਕੇ ਲੈ ਜਾਣਾ, ਹਨਾ ਬਾਈ? ਗੱਲ ਇਹੀ ਹੈ ਨਾ ਬਾਈ?
ਗੱਲ ਇਹੀ ਹੈ,
ਤੇ ਇਹਨੂੰ ਸਿੰਗਲ ਜੈਕ ਆ ਕਿ ਬਾਈ ਡਬਲ ਆ?
ਇਹ ਡਬਲ ਜੈਕ ਆ ਜੀ। ਬਾਕੀ ਆਪਣੀ ਇਹ ਅੰਡਰਗਰਾਉਂਡ ਸਿਸਟਮ ਆ ਸਾਰਾ।
ਡਬਲ ਜੈਕ ਹੈ। ਤੇ ਲੈ ਮਿੱਤਰੋ, ਅੰਡਰਗਰਾਉਂਡ ਸਿਸਟਮ ਹੈ, ਇਹਦੇ ਸਾਰਾ ਅੰਡਰ ਹੀ ਆ ਜਾਣਾ, ਹਨਾ।
ਹਾਂਜੀ,
ਉਹ ਤੋਂ ਬਾਅਦ ਬਈ ਐ ਦੱਸਿਓ, ਇਹਦੇ ਉੱਪਰ ਜੇ ਗੱਲ ਕਰੀਏ ਆਪਾਂ ਮਾਲ ਕਿਹੜਾ ਲੱਗਿਆ ਹੋਇਆ?
ਮਾਲ ਸਾਰਾ ਟਾਟਾ ਸੇਲ ਦਾ ਲੱਗਿਆ ਹੋਇਆ ਵੀਰੇ, ਸਾਰਾ ਟੋਟਲ ਟਾਟਾ ਸੇਲ ਦਾ ਵੀਰੇ।
ਸਾਰਾ ਟਾਟਾ ਸੇਲ ਦਾ ਮਾਲ ਲੱਗਿਆ ਹੋਇਆ। ਓਕੇ, ਇਹਦੀ ਇਹਦੀ ਡਿਮਾਂਡ ਕੀ ਹੈ ਜੇ ਗੱਲ ਕਰੀਏ, ਕਿ ਮੇਲੇ ਤੇ ਸਪੈਸ਼ਲ ਕੋਈ ਆਫਰ ਲੱਗਿਆ ਹੋਇਆ ਅੱਜ?
ਨਹੀਂ, ਇਹ ਤਾਂ ਮੇਲੇ ਤੇ ਆਫਰ ਕਰਕੇ ਲਿਆਂਦਾ ਸੀ, ਦਿਖਾਉਣ ਵਾਸਤੇ ਲਿਆਂਦਾ ਸੀ।
ਅੱਛਾ, ਮੇਲੇ ਤੇ ਦਿਖਾਉਣ ਵਾਸਤੇ ਲਿਆਂਦਾ ਹੈ। ਓਕੇ, ਇਹਦੇ ਰੇਟ ਰੋਜ਼ਾਨਾ ਦੇ ਨੇ, ਜੇ ਕਿਸੇ ਸੱਜਣ ਨੇ ਇਦੋਂ ਵੀ ਹੈਵੀ ਕਰਵਾਉਣਾ?
ਰੋਜ਼ਾਨਾ ਦੇ ਰੇਟ ਆ, ਤਾਂ ਗਾਹਕ ਦੀ ਚੁਆਇਸ ਉਹਦੇ ਨਾਲ ਰੇਟ ਹੈ।
ਓਕੇ, ਠੀਕ ਹੈ।
ਹਾਂਜੀ, ਕਿਉਂਕਿ ਇਹਦੇ ਵਿੱਚ ਬਹੁਤ ਕੁਛ ਆ, ਜਦੋਂ ਕਿਸੇ ਨੇ ਨਹੀਂ ਲਵਾਉਣਾ, ਕਿਸੇ ਨੇ ਲਵਾਉਣਾ, ਕਿਸੇ ਨੇ ਡਬਲ ਲਵਾਉਣਾ, ਕਿਸੇ ਨੇ ਸਿੰਗਲ ਲਵਾਉਣਾ, ਉਹਦੇ 'ਚ ਬਹੁਤ ਕੁਛ ਆ ਜਾਂਦਾ।
ਹਾਂ, ਓਕੇ, ਇਹਦੇ ਵਿੱਚ ਕੀ ਕੁਛ ਲੱਗਿਆ ਹੋਇਆ ਆਪਾਂ ਜੇ ਗੱਲ ਕਰੀਏ, ਇਹਦੇ ਵਿੱਚ ਫੀਚਰ ਕਿਹੜੇ ਕਿਹੜੇ ਨੇ ਹੋਰ?
ਇਹਦੇ ਵਿੱਚ ਤਾਂ ਪੀਟੀਓ ਸਿਸਟਮ ਆ ਗਿਆ, ਪੀਟੀਓ ਸਿਸਟਮ ਆ ਗਿਆ, ਝੂਲਾ ਸਿਸਟਮ ਆ ਗਿਆ, ਡਬਲ ਐਕਸਲ ਹੋ ਗਿਆ, ਇਹ ਸਿਸਟਮ ਆ ਗਿਆ ਇਹਦੇ 'ਚ।
ਪੀਟੀ ਸ਼ਿਫਟ ਆ, ਝੂਲਾ ਆ ਗਿਆ। ਹਾਂ, ਓਕੇ, ਤੇ ਇਹ ਤਾਂ ਗੱਲ ਹੈਗੀ ਜੀ ਨਵੇਂ ਦੀ, ਇਹ ਆਪਾਂ ਜਿਵੇਂ ਕਹਿੰਦੀ ਸਿੰਗਲ ਹਿੱਸੇ ਦੇ ਵਿੱਚ ਵੀ ਕਰ ਦਾਂਗੇ ਤਿਆਰ, ਇਹ ਡਬਲ ਦੇ ਵਿੱਚ ਹੈ।
ਸਿੰਗਲ ਵੀ ਹੋ ਜੂ, ਇਹ ਡਬਲ 'ਚ ਹੈ,
ਇਦੋਂ ਕਿਸੇ ਨੇ ਛੋਟੇ ਸਾਈਜ਼ ਦੇ ਵਿੱਚ ਕਰਵਾਉਣੀ ਹੋਵੇ ਉਹ ਵੀ ਤਿਆਰ ਕਰ ਦਾਂਗੇ, ਜੇ ਇਦੋਂ ਕਿਸੇ ਨੇ ਵੱਡੇ 'ਚ ਕਰਵਾਉਣੀ ਉਹ ਵੀ ਹੋ ਜੂ।
ਉਹ ਵੀ ਹੋ ਜੂ। ਹਾਂ, ਉਹ ਵੀ ਜਿਹੋ ਜਿਹਾ ਮਰਜ਼ੀ ਕਰਵਾ ਲਿਓ, ਜੇ ਹੋ ਜੂ ਵੀਰੇ।
ਓਕੇ, ਤੇ ਫੇ ਆਪਣੇ ਜਿਹੜੇ ਉਦਾਂ ਜੇ ਕਿਸੇ ਸੱਜਣ ਨੇ ਆਉਣਾ ਹੋਵੇ ਜੀ, ਆਪਣੀ ਲੋਕੇਸ਼ਨ ਕੀ ਪੈ ਜਾਂਦੀ ਆ?
ਹਾਂਜੀ, ਆਪਣਾ ਬਠਿੰਡਾ ਜ਼ਿਲ੍ਹਾ, ਬਠਿੰਡੇ ਜ਼ਿਲ੍ਹੇ ਦੇ ਲਾਗੇ ਰਾਮਪੁਰਾ ਪਿੰਡ, ਰਾਮਪੁਰਾ ਫੂਲ ਸੌਰੀ ਸ਼ਹਿਰ, ਸ਼ਹਿਰ ਦੇ ਲਾਗੇ ਬਾਲਿਆਂ ਵਾਲੀ ਪਿੰਡ ਹੈ,
ਹਾਂ, ਰਾਮਪੁਰਾ ਫੂਲ। ਅੱਛਾ, ਰਾਮਪੁਰੇ ਸ਼ਹਿਰ ਦੇ ਲਾਗੇ ਬਾਲੇ ਵਾਲੀ ਪਿੰਡ ਪੈ ਜਾਂਦਾ, ਉੱਥੇ ਮਤਲਬ ਆਪਣੀ ਵਰਕਸ਼ਾਪ ਹੈ।
ਬਾਲਿਆਂ ਵਾਲੀ ਪਿੰਡ, ਬਾਲਿਆਂ ਵਾਲੀ ਪਿੰਡ ਪੈ ਵਰਕਸ਼ਾਪ ਹੈ।
ਓਕੇ, ਕੱਲਾ ਮਤਲਬ ਇਹ ਦੱਸਿਓ ਜੀ, ਜੇ ਕਿਸੇ ਸੱਜਣ ਨੇ ਕਰਵਾ ਤਿਆਰ ਕਰਵਾਉਣੀ ਹੋਵੇ, ਐਡਵਾਂਸ ਬੁਕਿੰਗ ਕਰਵਾਉਣੀ ਪੈਂਦੀ ਹੈ ਜਾਂ ਫਿਰ ਕਿਵੇਂ?
ਨਹੀਂ, ਐਡਵਾਂਸ ਬੁਕਿੰਗ ਕਰਾਉਣੀ ਪਊ ਵੀਰੇ, ਘੱਟੋ ਘੱਟ ਦੋ ਤੋਂ ਢਾਈ ਮਹੀਨੇ ਲੱਗਣਗੇ ਟਰਾਲੀ ਤਿਆਰ ਕਰਨ।
ਅੱਛਾ, ਕਿੰਨੇ ਟਾਈਮ ਦੀ ਵੇਟਿੰਗ ਚੱਲਦੀ ਹੈ? ਨਵੀਂ ਤਿਆਰ ਕਰਾਉਣ ਤੇ ਢਾਈ ਮਹੀਨੇ ਲੱਗਦੇ ਆ।
ਹਾਂਜੀ, ਢਾਈ ਮਹੀਨੇ ਲੱਗਣਗੇ।